ਸਿੱਧੂ ਮੂਸੇਵਾਲਾ ਜਦੋਂ ਸੀ ਤਾਂ ਸਿੱਧੂ ਨੇ ਮੈਨੂੰ ਕਿਹਾ ਕਿ ਬਾਈ ਆਪਾਂ ਕਿਸੇ ਐਦਾਂ ਦੀ ਕੰਪਨੀ ਦੇ ਕੰਟੈਂਟ ਪਾਈਏ ਜਿਹੜਾ ਆਪਣਾ ਸੌ ਪਰਸੈਂਟ ਰੈਵਨਿਊ ਜਿੱਥੋਂ ਮਿਲ ਜੇ। ਤੇ ਆਪਾਂ ਅ, ਮੈਂ ਉਹਨੂੰ ਚਾਰ ਪੰਜ ਕੰਪਨੀਆਂ ਬਾਰੇ ਦੱਸਿਆ ਵੀ ਆਹ ਕੰਪਨੀਆਂ ਨੇ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ।
Right.
ਉਹ ਕਹਿੰਦੇ ਮੇਰੇ ਬਿਹਾਫ ਤੇ ਤੁਸੀਂ ਸਾਰਿਆਂ ਨਾਲ ਗੱਲ ਕਰ ਲਓ। ਤੇ ਜਦੋਂ ਸਾਰਿਆਂ ਨਾਲ ਗੱਲ ਕੀਤੀ ਤੇ ਉਹਨਾਂ ਚੋਂ One Digital ਐਦਾਂ ਦੀ ਕੰਪਨੀ ਸੀ ਜਿਹੜੇ ਮੰਨੇ ਸੌ ਪਰਸੈਂਟ ਰੈਵਨਿਊ ਦੇਣ ਨੂੰ ਸਿੱਧੂ ਹੁਣਾਂ ਨੂੰ।
ਅੱਛਾ।
ਤੇ ਸਿੱਧੂ ਨੇ ਮੈਨੂੰ ਕਿਹਾ ਬਾਈ ਆਪਾਂ One Digital ਨਾਲ ਕਰ ਲੈਂਦੇ ਆ। ਮੈਂ ਬਿਲਕੁਲ ਕਰ ਲੈਂਦੇ ਆ। ਤੇ ਉਦੋਂ One Digital ਦੇ ਉੱਤੇ ਕੰਟੈਂਟ ਪਾਤਾ ਤੇ ਮੰਥਲੀ ਪੈਸੇ ਆਉਣੇ ਸ਼ੁਰੂ ਹੋ ਗਏ। ਤੇ ਉਹਨੇ ਅ, ਘਰੇ ਵੀ ਕਿਹਾ ਸਿੱਧੂ ਨੇ ਵੀ ਮੈਂ ਬੜਾ ਬੇਫਿਕਰ ਹਾਂ ਹੁਣ, ਤੇ ਕਿਉਂਕਿ ਮੰਥਲੀ ਮੈਨੂੰ ਪੈਸੇ ਆ ਜਾਂਦੇ ਨੇ ਤੇ ਮੇਰਾ ਸਿਸਟਮ ਬਿਲਕੁਲ ਠੀਕ ਚੱਲ ਰਿਹਾ ਹੈ।
ਇਹਦਾ ਕੋਈ ਕੰਟਰੈਕਟ ਲਿਖਤੀ ਪੜਤੀ ਹੋਈ ਹੁੰਦੀ ਹੈ?
ਮੈਂ ਤੁਹਾਨੂੰ ਦੱਸਦਾ, ਉਸ ਵੇਲੇ ਮੂੰਹ ਜ਼ਬਾਨੀ ਸੀ, ਕੋਈ ਲਿਖਤੀ ਪੜਤੀ ਨਹੀਂ ਹੋਈ। ਤੇ ਸਿੱਧੂ ਦੀ ਡੈਥ ਤੋਂ ਬਾਅਦ ਪੰਦਰਾਂ ਵੀਹ ਦਿਨ, ਸ਼ਾਇਦ ਮਹੀਨੇ ਬਾਅਦ ਇਹ ਗੱਲਾਂ ਸ਼ੁਰੂ ਹੋਣੀਆਂ ਹੋ ਗਈਆਂ। ਪਰਿਵਾਰਕ ਰਿਸ਼ਤੇਦਾਰ ਵੀ ਇਹ ਗੱਲਾਂ ਫੈਮਿਲੀ ਕੋਲ ਕਰਨੀਆਂ ਸ਼ੁਰੂ ਕਰਤੀਆਂ ਕਿ ਕਿੰਨੇ ਪੈਸੇ ਬਣਦੇ ਨੇ ਸਿੱਧੂ ਦੇ ਕੰਟੈਂਟ ਦੇ, ਜਾਂ YouTube channel ਹੀ ਜ਼ਿਆਦਾ ਪਤਾ ਹੁੰਦਾ, ਬਾਕੀ ਚੀਜ਼ਾਂ ਪਤਾ ਨਹੀਂ ਹੁੰਦੀਆਂ। ਤੇ ਅੰਕਲ ਹੋਣਾਂ ਦਾ, ਆਂਟੀ ਹੋਣਾਂ ਦਾ ਵੀ ਮੇਰੇ ਨਾਲ ਕੰਸਰਨ ਸੀਗਾ ਵੀ ਬੇਟਾ ਇਹ ਜਿਹੜੇ ਪੈਸੇ ਬਣਦੇ ਨੇ ਆਪਾਂ ਨੂੰ ਠੀਕ ਬਣਦੇ ਨੇ ਤੇ ਸੌ ਪਰਸੈਂਟ ਹੀ ਦੇ ਰਹੇ ਨੇ ਆਪਾਂ ਨੂੰ, ਇਹਦੀ ਆਪਣੇ ਕੋਲ ਕੋਈ ਲਿਖਤੀ ਪੜਤੀ ਚੀਜ਼ ਹੈ? ਸੋ ਆਪਾਂ ਸ਼ਬੀਰ ਅ, ਮੋਮਿਨ ਹੋਣਾਂ ਨੂੰ ਕਹਿ ਕੇ ਇਹਦਾ ਐਗਰੀਮੈਂਟ ਉਹਨਾਂ ਤੋਂ ਮੰਗਵਾਇਆ।
ਦੋ ਹਜ਼ਾਰ ਬਾਈ ਤੋਂ ਬਾਅਦ?
ਹਾਂਜੀ, ਇਹ ਇਹ ਵੀ ਉਦੋਂ ਕੰਪਨੀ ਨੇ ਕਿਹਾ ਵੀ ਅ, ਅੱਛਾ ਜੀ ਐਗਰੀਮੈਂਟ ਕਰਨਾ ਸੀ, ਕੋਈ ਮਾੜਾ ਮੋਟਾ ਆਪਦਾ ਕੱਟ ਰੱਖ ਲਈਏ ਵਿੱਚੋਂ। ਮੈਂ ਕਿਹਾ ਯਾਰ ਨਾ ਰੱਖੋ, ਜੇ ਮੂੰਹ ਜ਼ਬਾਨੀ ਸੌ ਪਰਸੈਂਟ ਦੀ ਗੱਲ ਹੋਈ ਸੀ ਸੌ ਪਰਸੈਂਟ ਹੀ ਦੇ ਦਿਓ। ਸੋ ਇਹ ਪੂਰਾ ਪ੍ਰੈਸ਼ਰ ਪਾ ਕੇ ਹੰਡਰਡ ਪਰਸੈਂਟ ਰੈਵਨਿਊ ਦਾ ਐਗਰੀਮੈਂਟ ਸਾਈਨ ਕਰਵਾਇਆ, ਪੈਸੇ ਆਉਣੇ ਸ਼ੁਰੂ ਹੋਏ।